ਕਾਂ ਉੱਥੇ ਆਪਣਾ ਘਰ ਬਣਾਉਂਦਾ ਆ। ਬਾਣੀ ਦੇ ਵਿੱਚ ਬਚਨ ਹੁੰਦੇ, ਤ੍ਰਿਪਤੇ ਵਿਸਟਾ ਖਾਏ ਮੁਖ ਗੋਹੇ। ਕਹਿੰਦੇ ਕਾਂ ਉੱਥੇ ਘਰ ਬਣਾਉਂਦਾ ਹੈ ਜਿੱਥੇ ਆਲੇ ਦੁਆਲੇ ਗੰਦਗੀ ਬੜੀ ਹੋਵੇ। ਤੇ ਕਹਿੰਦੇ ਹੁਣ ਜਦੋਂ ਹੰਸ ਨੂੰ ਲੈ ਕੇ ਗਿਆ ਤੇ ਕਾਂ ਦੇ ਬੱਚਿਆਂ ਦੀ ਬੋਲੀ ਵੀ ਉਹੋ ਜਿਹੀ, ਤੇ ਉਹਦਾ ਘਰ ਵੀ ਬੜੀ ਗੰਦੀ ਜਗ੍ਹਾ ਦੇ ਉੱਤੇ, ਆਲੇ ਦੁਆਲੇ ਬੋ ਆ ਰਹੀ। ਤੇ ਕਹਿੰਦੇ ਉਹਨੇ ਹੰਸ ਨੇ ਪੁੱਛ ਲਿਆ, ਕਹਿੰਦਾ, ਮਿੱਤਰਾ, ਇੰਨੀ ਗੰਦੀ ਥਾਂ ਦੇ ਉੱਤੇ ਤੇਰਾ ਘਰ ਆ? ਆ ਬੱਚੇ ਵੀ ਤੇਰੇ ਕਿਸ ਤਰ੍ਹਾਂ ਬੋਲਦੇ ਪਏ ਨੇ, ਆ ਤੇਰੇ ਬੱਚੇ ਨੇ? ਉਹਨੇ ਤੇ ਸਹਿਜ ਸੁਭਾਏ ਗੱਲ ਕੀਤੀ। ਤੇ ਕਾਂ ਨੇ ਮਨ ਵਿੱਚ ਰੋਸ ਰੱਖਿਆ, ਕਹਿੰਦਾ, ਇਹਨੇ ਮੇਰੇ ਘਰ ਨੂੰ, ਘਰ ਦੇ ਆਲੇ ਦੁਆਲੇ ਨੂੰ ਗੰਦਾ ਕਿਹਾ ਆ। ਕਹਿੰਦਾ, ਕੋਈ ਨਹੀਂ, ਇਹਦੇ ਕੋਲ ਮੈਂ ਬਦਲਾ ਲੈਣਾ ਹੈ। ਕਹਿੰਦਾ, ਨਹੀਂ ਮਿੱਤਰਾ, ਇੱਥੇ ਤੇ ਥੱਕ ਗਿਆ ਸਾਂ, ਮੈਂ ਕਿਹਾ ਥੋੜਾ ਸਾਹ ਲੈ ਲਈਏ, ਥੋੜਾ ਆਰਾਮ ਕਰ ਲਈਏ, ਥੋੜਾ ਅੱਗੇ ਜਾ ਕੇ ਮੇਰਾ ਘਰ ਆ। ਜਦੋਂ ਇੱਕ ਬਾਗ ਦੇ ਵਿੱਚ ਲੈ ਗਿਆ ਜਿੱਥੇ ਬਾਗ ਸੀ ਫਲਾਂ ਦਾ, ਤੇ ਕਹਿੰਦੇ ਉਸ ਦਰਖਤ ਦੇ ਉੱਤੇ ਬੈਠਾ ਕਾਂ ਹੰਸ ਨੂੰ ਲੈ ਕੇ, ਜਿੱਥੇ ਥੱਲੇ ਰਾਖਾ ਬੈਠਾ ਸੀ, ਬਾਗ ਦਾ ਰਾਖਾ ਬੈਠਾ ਸੀ। ਤੇ ਕਾਂ ਨੇ ਹੁਣ ਵਿੱਠ ਕੀਤੀ ਤੇ ਵਿੱਠ ਕਰਕੇ ਆਪ ਤੇ ਉੱਡ ਗਿਆ ਦਬਾ ਦਬ। ਉਹ ਵਿੱਠ ਪਈ ਉਹਦੇ ਰਾਖੇ ਦੇ ਮੂੰਹ ਦੇ ਉੱਤੇ। ਉਹਨੇ ਵੇਖਣਾ ਕੀਤਾ ਵੀ ਉੱਤੇ ਕੋਈ ਨਾ ਕੋਈ ਪੰਛੀ ਹੈ ਜਿਹਨੇ ਮੇਰੇ ਤੇ ਵਿੱਠ ਕੀਤੀ ਹੈ। ਉਹਨੇ ਜਦੋਂ ਵੇਖਿਆ ਵੀ ਉੱਤੇ ਹੰਸ ਬੈਠਾ ਹੈ, ਵੀ ਹੰਸ ਨੇ ਵਿੱਠ ਕੀਤੀ ਲੱਗਦੀ, ਉਹਨੇ ਥੱਲੇ ਤੀਰ ਮਾਰਿਆ ਤੇ ਹੰਸ ਦੇ ਵੱਜਾ। ਇਹ ਬਾਣੀ ਦੇ ਬਚਨ ਨੇ ਆ ਗੁਰੂ ਨਾਨਕ ਦੇਵ ਜੀ ਦੇ। ਤੇ ਹੰਸ ਮਰਦਾ ਹੋਇਆ ਥੱਲੇ ਡਿੱਗਿਆ। ਜਦੋਂ ਉਹਨੇ ਪਤਾ ਕੀ ਕਿਹਾ? ਸਰਵਰ ਹੰਸ ਨਾ ਜਾਣਿਆ। ਕਹਿੰਦੇ ਸਰੋਵਰ ਦੇ ਵਿੱਚ ਰਹਿਣ ਵਾਲੇ ਹੰਸ ਨੇ ਜਾਣੇ ਨਾ। ਖਿਮਾ ਕਰਿਓ, ਇੱਥੇ ਹੰਸ ਤੇ ਕਾਂ ਦੀ ਗੱਲ ਥੋੜਾ ਹੋ ਰਹੀ ਹੈ ਜੀ, ਭਾਵੇਂ ਗੱਲ ਹੰਸ ਤੇ ਕਾਂ ਦੀ ਹੈ, ਸਮਝਾਇਆ ਜਾ ਰਿਹਾ ਇੱਕ ਚੰਗਾ ਮਨੁੱਖ ਤੇ ਇੱਕ ਮਾੜੇ ਮਨੁੱਖ ਬਾਰੇ। ਵੀ ਮਾੜੇ ਮਨੁੱਖ ਦੀ ਸੰਗਤ ਨਾ ਕਰ ਲਿਓ ਕਦੇ, ਚੰਗੇ ਮਨੁੱਖ ਦੀ ਸੰਗਤ ਕਰਿਓ, ਕਿਉਂਕਿ ਆਪਾਂ ਵਿਚਾਰ ਦੀ ਆਰੰਭਤਾ ਕੀਤੀ ਹੈ, ਸੇਈ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਤੇ ਕਹਿੰਦੇ ਉਸ ਵੇਲੇ ਜਦੋਂ ਹੰਸ ਮਰਦੇ ਨੇ ਇੱਕ ਗੱਲ ਕਹੀ, ਸਰਵਰ ਹੰਸ ਨਾ ਜਾਣਿਆ, ਕਾਗ ਕੁਪੰਖੀ ਸੰਗ। ਕਹਿੰਦੇ ਕਾਂ ਕੋਈ ਚੰਗਾ ਪੰਛੀ ਨਹੀਂ ਜੇ। ਸਾਕਤ ਸਿਉ ਐਸੀ ਪ੍ਰੀਤ ਹੈ, ਬੁੱਝੋ ਗਿਆਨੀ ਰੰਗ। ਕਹਿੰਦੇ ਜਿਹੜਾ ਸਾਕਤ ਭਾਵ ਰੱਬ ਦੇ ਨਾਲੋਂ ਟੁੱਟਿਆਂ ਹੋਇਆਂ ਦੀ ਸੰਗਤ ਕਰਦਾ ਜੇ, ਇਹੋ ਕੁਝ ਹੀ ਮਿਲਦਾ ਜੇ। ਵੇਖੋ, ਅੱਜ ਵੀ ਵੇਖੋ, ਜਿਹੜਾ ਕੋਈ ਮਾੜੀ ਸੰਗਤ ਕਰਦੇ ਨੇ, ਮਾੜੀ ਜਿਨ੍ਹਾਂ ਦੀ ਸੋਚ ਵਿਚਾਰ ਨੇ, ਇੱਕ ਯਤਨ ਕਰਿਆ ਕਰੋ ਜੀ, ਆਪਣੀ ਕਿਰਤ ਆਪਾਂ ਸੱਚੀ ਸੁੱਚੀ ਕਰ ਲਈਏ। ਜੇ ਘਰਾਂ 'ਚ ਸੁੱਖ ਚਾਹੁੰਦੇ ਆ ਨਾ, ਆਪਣੀ ਕਮਾਈ ਸੱਚੀ ਸੁੱਚੀ ਕਰ ਲਈਏ।
ਮਲਕ ਭਾਗੋ ਵੇਖੋ ਜਿਹੜੇ ਪਕਵਾਨ ਲਾਉਂਦਾ ਸੀ, ਗੁਰੂ ਨਾਨਕ ਪਾਤਸ਼ਾਹ ਜੀ ਨੇ ਮਲਕ ਭਾਗੋ ਦੇ ਘਰ ਦੇ ਪਕਵਾਨਾਂ ਨੂੰ ਪ੍ਰਵਾਨ ਨਾ ਕੀਤਾ, ਭਾਈ ਲਾਲੋ ਦੇ ਘਰੋਂ ਸੁੱਕੀ ਰੋਟੀ ਨੂੰ ਪ੍ਰਵਾਨ ਕਰ ਲਿਆ ਸੀ। ਤੇ ਮਲਕ ਭਾਗੋ ਨੂੰ ਪਤਾ ਕੀ ਕਿਹਾ ਸੀ? ਮਲਕ ਭਾਗੋ, ਕਿੱਕਰ ਦੇ ਬੀਜ ਨੂੰ ਕੰਡੇ ਨਹੀਂ ਹੁੰਦੇ। ਜੇ ਅਸੀਂ ਗਲਤ ਕਮਾਈ ਕਰਦੇ ਪਏ ਆ, ਕਿਸੇ ਦਾ ਹੱਕ ਮਾਰਦੇ ਪਏ, ਕਿਸੇ ਨੂੰ ਦੁੱਖ ਦਿੰਦੇ ਪਏ ਆ, ਤੇ ਗੁਰੂ ਨਾਨਕ ਪਿਤਾ ਕਹਿੰਦੇ, ਮਲਕ, ਕਿੱਕਰ ਦੇ ਬੀਜ ਨੂੰ ਕੰਡੇ ਨਹੀਂ ਹੁੰਦੇ, ਪਰ ਜਦੋਂ ਬੀਜ ਦਈਏ ਕੰਡੇ ਆਪਣੇ ਆਪ ਹੀ ਦਰਖਤ ਬਣ ਕੇ ਆ ਜਾਂਦੇ ਨੇ, ਸੂਲਾਂ ਵਾਂਗ ਚੁੱਭਦੇ ਨੇ। ਭਾਵ ਸਮਝਾਇਆ ਗਿਆ ਸੀ, ਜਿਹੜੀ ਗਲਤ ਕਮਾਈ ਨਾਲ ਅਸੀਂ ਵੇਖੋ ਇਹ ਮਾਇਆ ਇਕੱਤਰ ਕਰਦੇ ਆ ਨਾ, ਇਹ ਹੈ ਕਿੱਕਰ ਦੇ ਕੰਡਿਆਂ ਦੇ ਵਾਂਗ, ਸੂਲਾਂ ਦੇ ਵਾਂਗ ਚੁੱਭਦੀ ਹੈ। ਤੇ ਇਸੇ ਕਰਕੇ ਵੇਖੋ ਸਾਨੂੰ ਦਾਤਾ ਜੀ ਨੇ ਦ੍ਰਿੜ ਕਰਵਾਇਆ। ਮਲਕ ਭਾਗੋ ਨੇ ਵੇਖੋ ਜਿਹੜਾ ਆ, ਕਿਉਂਕਿ ਗੁਰੂ ਨਾਨਕ ਪਿਤਾ ਭਾਈ ਲਾਲੋਆਂ ਦੇ ਘਰ ਜਾਂਦੇ ਨੇ, ਤੇ ਖਿਮਾ ਕਰਿਓ, ਆਪਾਂ ਸਾਰੇ ਵੇਖੋ ਜਿੰਨੇ ਵੀ ਆਪਾਂ ਨਗਰ ਵਾਲੇ ਆ, ਕਿਰਤੀ ਆ ਸਾਰੇ ਜੀ, ਯਤਨ ਕਰਿਆ ਕਰੀਏ, ਰੋਜ਼ਾਨਾ ਉੱਠ ਕੇ ਉਸ ਮਾਲਕ ਦਾ ਸ਼ੁਕਰ ਕਰਿਆ ਕਰੀਏ, ਵਾਹਿਗੁਰੂ ਸ਼ੁਕਰ ਹੈ ਤੇਰਾ, ਵਾਹਿਗੁਰੂ ਸ਼ੁਕਰ ਹੈ ਤੇਰਾ। ਕਿਉਂਕਿ ਵੇਖੋ ਆਪਾਂ ਸਾਰੇ, ਆਪਾਂ ਹੁਣੇ ਪਿੱਛੇ ਵਿਚਾਰ ਕੇ ਆਏ, ਆਪਾਂ ਸਾਰੇ ਆਪਣੇ ਜਿੰਨੇ ਮਰਜ਼ੀ ਆ ਆਪਾਂ ਸੰਗਤਾਂ, ਆਪਣੇ ਪਿਛੋਕੜ ਨੂੰ ਦੇਖ ਲਈਏ, ਕਿਤਨਾ ਕੱਚੇ ਜਿਹੇ ਘਰ ਹੁੰਦੇ ਸੀ ਸਾਡੇ, ਇਹੋ ਜਿਹੀਆਂ ਸਹੂਲਤਾਂ ਹੈਗੀਆਂ ਕਿਤੇ? ਲਾਈਟ ਹੀ ਨਾ ਹੋਣੀ, ਪੱਖੀਆਂ ਝੱਲਦੇ ਫਿਰਨਾ ਜੀ। ਅੱਜ ਤੇ ਲਾਈਟ ਜਾਣ ਦਾ ਪਤਾ ਨਹੀਂ ਲੱਗਦਾ, ਇਨਵਰਟਰ ਲੱਗੇ ਜੀ, ਬੱਚੇ ਸਾਡੇ ਵਿਦੇਸ਼ਾਂ ਵਿੱਚ ਸੈਟਲ, ਉਹਦਾ ਵੱਧ ਤੋਂ ਵੱਧ ਸ਼ੁਕਰ ਕਰਿਆ ਕਰੀਏ। ਇੱਕ ਗੱਲ ਜ਼ਰੂਰ ਕਹਿਣੀ ਚਾਹਾਂ ਕਿਉਂਕਿ